ਆਪਾਂ ਲੋਹੜੀ ਤੇ ਆਪਣੇ ਸਰੋਂ ਦੇ ਗੰਦਲਾਂ ਦਾ ਸਾਗ ਹੁੰਦਾ ਸੀਗਾ, ਅੱਜ ਤੋਂ ਮਹੀਨਾ ਬਾਅਦ ਚ ਆਉਣਾ ਗੰਦਲਾਂ।
ਹੂੰ ਅੱਜ ਉੱਨੀ ਦਸੰਬਰ ਆ ਹਜੇ ਜੀ।
ਅੱਜ ਉੱਨੀ ਦਸੰਬਰ ਆ। ਅੱਜ ਤੁਸੀਂ ਦੇਖ ਲਓ ਵੀ ਅੱਧ ਦਸੰਬਰ ਵਿੱਚ ਸਰੋਂ ਦੇ ਫੁੱਲ ਨਿਕਲ ਆਏ। ਇਹ ਸਾਰਾ ਵੈਦਰ ਕਲਾਈਮੇਟ ਜਿਹੜਾ ਚੇਂਜ ਹੋ ਰਿਹਾ ਵਾ, ਇਹ ਸਾਰਾ ਉਹਦਾ ਅਸਰ ਹੋ ਰਿਹਾ। ਇਹ ਜਾ ਕੇ ਫੁੱਲ ਨਿਕਲਣੇ ਚਾਹੀਦੇ ਮਾਰਚ ਵਿੱਚ ਜਾ ਕੇ। ਗੰਦਲ ਵੀ ਪੱਕ ਗਈ ਆ, ਫਲੀਆਂ ਵੀ ਨਾਲ ਬਣ ਗਈਆਂ। ਦੇਖ ਲਓ,
ਆ ਲਓ ਜੀ, ਆ ਫਲੀਆਂ ਵੀ ਬਣਨੀਆਂ ਸ਼ੁਰੂ ਹੋ ਗਈਆਂ।
ਇੱਥੇ ਵੀ ਆਪਾਂ ਦੇਖਦੇ ਆਪਣੇ ਬਾਗ ਵਿੱਚ ਇੱਥੇ ਵੀ ਫਲਾਵਰਿੰਗ ਸ਼ੁਰੂ ਹੋਈ ਆ, ਜਿਹੜੀ ਕਿ ਅੱਜ ਕੱਲ੍ਹ ਫਲਾਵਰਿੰਗ ਨਹੀਂ ਹੋਣੀ ਚਾਹੀਦੀ ਸੀ। ਅੱਜ ਕੱਲ੍ਹ ਪੱਤੇ ਝੜਦੇ ਆ, ਨਾ ਕਿ ਫਲਾਵਰਿੰਗ ਆਉਂਦੀ ਆ।
ਅੱਛਾ,
ਹੈਗਾ ਆਪਣੇ ਆਲੂ ਬੁਖਾਰਾ ਜੀ।
ਆਲੂ ਬੁਖਾਰੇ ਦੇ ਉੱਤੇ ਫਲਾਵਰ ਆਉਂਦੇ ਆ ਫਰਵਰੀ 'ਚ।
ਹਾਂਜੀ ਹਾਂ ਹਾਂ ਫਰਵਰੀ ਵਿੱਚ ਹੀ ਆ ਕੇ ਆਉਣੇ ਆ, ਤੇ ਜਿਹੜੇ ਕਿ ਦਸੰਬਰ ਵਿੱਚ ਹੀ ਸ਼ੁਰੂ ਹੋ ਗਏ ਆ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅਸੀਂ ਤੁਹਾਨੂੰ ਦੋ ਚੀਜ਼ਾਂ ਵਿਖਾ ਲੈਣੀਆਂ ਨੇ ਇਸ ਵੀਡੀਓ ਦੇ ਵਿੱਚ, ਬਹੁਤ ਧਿਆਨ ਨਾਲ ਦੇਖਿਓ ਵੀਡੀਓ। ਅਸੀਂ ਰੌਲਾ ਪਾਉਂਦੇ ਰਹਿੰਦੇ ਆ ਬਈ climatechange ਹੋ ਰਿਹਾ, ਮੌਸਮ ਬਦਲ ਰਿਹਾ, ਮੌਸਮ ਬਦਲ ਰਿਹਾ, ਤੇ ਸਾਡੇ ਜੋ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਆ ਕਿ ਯਾਰ ਇਹ ਤਾਂ ਐਵੇਂ ਰੌਲਾ ਆ, ਕੀ ਹੋਣਾ ਆ, ਕੁਛ ਨਹੀਂ ਹੋਣ ਲੱਗਾ। ਪਰ ਕੁਦਰਤ ਜਿਹੜੀ ਆ ਨਾ, ਉਹ ਇਦਾਂ ਦੀ ਆ ਕਿ ਉਹ ਉਹਦੇ ਚੇਂਜਸ ਦੇ ਜਾਂ ਕੁਛ ਵਾਪਰ ਰਿਹਾ ਉਹਦੇ ਲੱਛਣ ਤੁਹਾਨੂੰ ਦਿਖਾ ਦਿੰਦੀ ਆ ਵੀ ਵਾਪਰ ਰਿਹਾ ਭਾਈ ਗਲਤ, ਹਨਾ? ਤਾਂ ਉਹਦੇ ਲੱਛਣ ਤੁਹਾਨੂੰ ਦਿਖਾਲਣ ਲੱਗੇ ਆ, ਜ਼ਰੂਰ ਦੇਖਿਓ ਤੇ ਇਹਦੇ ਬਾਰੇ ਸਾਨੂੰ ਸੋਚਣਾ ਬਣਦਾ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੋਲਡੀ ਜੀ।
ਅ ਸਰਦਾਰ ਜੀ, ਮੈਂ ਕਹਿੰਦਾ ਵੀ ਤੁਸੀਂ ਆ ਇਹਦੇ ਬਾਰੇ ਗੱਲ ਕਰਦੇ ਹੋ ਜੀ, ਆ ਆ ਜਿਸ ਤਰ੍ਹਾਂ ਆਪਾਂ ਜੋ ਦੇਖ ਰਹੇ ਹਾਂ। ਹਾਂਜੀ
ਗੋਲਡੀ, ਜਿਹੜਾ ਕੁਦਰਤੀ ਆਪਾਂ ਕਪੂਰਥਲੇ ਸਾਈਡ ਤੇ ਅੱਜ ਆਏ ਸੀਗੇ ਤੇ ਆਪਾਂ ਨੂੰ ਕੁਦਰਤੀ ਜਿਹੜਾ ਕਿ ਸਰੋਂ ਦਾ ਖੱਤਾ ਆਪਾਂ ਨੂੰ ਦਿਸ ਪਿਆ।
ਜੀ। ਹੂੰ
ਆਪਾਂ ਨੂੰ ਵੈਰਾਈਟੀ ਤੇ ਨਹੀਂ ਦੱਸ ਸਕਦੇ ਇਹਦੀ ਕਿਹੜੀ ਵੈਰਾਈਟੀ ਆ, ਪਰ ਜਿਹੜੇ ਆਪਾਂ ਫੁੱਲ ਦੇਖੇ ਆ ਤੇ ਆਪਾਂ ਲੋਹੜੀ ਤੇ ਆਪਣੇ ਜਾ ਕੇ ਸਰੋਂ ਦੇ ਗੰਦਲਾਂ ਦਾ ਸਾਗ ਹੁੰਦਾ ਸੀਗਾ, ਅੱਜ ਤੋਂ ਮਹੀਨਾ ਬਾਅਦ ਚ ਆਉਣਾ ਗੰਦਲਾਂ।
ਹਾਂਜੀ। ਹੂੰ ਅੱਜ ਉੱਨੀ ਦਸੰਬਰ ਆ ਹਜੇ
ਅੱਜ ਉੱਨੀ ਦਸੰਬਰ ਆ ਤੇ ਚੌਦਾਂ ਪੰਦਰਾਂ ਦੇ ਲਾਗੇ ਛਾਗੇ ਸੰਕਰਾਂਦ ਆਉਣੀ ਆ। ਉਦੋਂ ਲੋਹੜੀ ਤੇ ਆਪਾਂ ਸਰੋਂ ਦਾ ਸਾਗ ਬਣਾਉਂਦੇ, ਸਾਡਾ ਤਿਉਹਾਰ ਜਿਹੜਾ ਆਉਂਦਾ ਵਾ।
ਜੀ।
ਅੱਜ ਤੁਸੀਂ ਦੇਖ ਲਓ ਵੀ ਅੱਧ ਦਸੰਬਰ ਵਿੱਚ ਸਰੋਂ ਦੇ ਫੁੱਲ ਨਿਕਲ ਆਏ। ਇਹ ਸਾਰਾ ਵੈਦਰ ਕਲਾਈਮੇਟ ਜਿਹੜਾ ਚੇਂਜ ਹੋ ਰਿਹਾ ਵਾ, ਇਹ ਸਾਰਾ ਉਹਦਾ ਅਸਰ ਹੋ ਰਿਹਾ ਵਾ।
ਹੂੰ
ਤੇ ਇਹ ਇਹ ਜਿਹੜਾ ਕਿ ਇਹ ਨਹੀਂ ਹੋਣਾ ਚਾਹੀਦਾ ਸੀਗਾ। ਇਹ ਜਾ ਕੇ ਫੁੱਲ ਨਿਕਲਣੇ ਚਾਹੀਦੇ ਮਾਰਚ ਵਿੱਚ ਜਾ ਕੇ, ਫਰਵਰੀ ਵਿੱਚ, ਮਾਰਚ ਵਿੱਚ ਜਾ ਕੇ ਪੱਕਣੀ ਆ, ਜਾ ਕੇ ਅਪ੍ਰੈਲ 'ਚ ਜਾ ਕੇ ਪੱਕਣੀ ਆ।
ਅੱਛਾ ਜੀ,
ਤੇ ਕਿੱਥੇ ਇਹ ਦਸੰਬਰ ਵਿੱਚ ਨੇ ਫੁੱਲ ਦਿਖਾਤੇ, ਇਹਨੂੰ ਫਲੀਆਂ ਵੀ ਪੈਣ ਲੱਗ ਪਈਆਂ ਨਾਲ।
ਅੱਛਾ ਜੀ, ਇਹ ਫਰਵਰੀ ਦੇ ਵਿੱਚ ਜਾ ਕੇ ਹੋਣਾ ਚਾਹੀਦਾ ਆ, ਹਨਾ?
ਹੁਣ ਫਰਵਰੀ 'ਚ ਹੋਣਾ ਚਾਹੀਦਾ, ਜਿਹੜਾ ਕਿ ਅੱਜ ਦਸੰਬਰ 'ਚ ਹੋ ਗਿਆ।
ਅੱਛਾ, ਫੁੱਲ ਤਾਂ ਤੁਸੀਂ ਦੇਖ ਰਹੇ ਆ, ਆਜੋ ਤੁਹਾਨੂੰ ਮੈਂ ਹੋਰ ਦਿਖਾ ਦਿੰਦਾ ਆ। ਚਲੋ ਪਹਿਲਾਂ ਤੁਸੀਂ ਫੁੱਲ ਹੀ ਦੇਖ ਲਓ, ਦੇਖ ਲਓ, ਲਓ ਜੀ, ਕੋਈ ਕਮੀ ਹੈਗੀ ਇਹਦੇ ਵਿੱਚ? ਆ ਫੁੱਲ ਦੇਖ ਲਓ ਕਿੰਨੇ ਫੁੱਲ ਨੇ।
ਤੇ ਜਿਹੜੀ ਗੰਦਲ ਵੀ ਪੱਕ ਗਈ ਆ ਇਹ, ਤੇ ਫਲੀਆਂ ਵੀ ਨਾਲ ਆਪਾਂ ਬਣ ਗਈਆਂ, ਤੇ ਫਲੀਆਂ ਵੀ ਨਾਲ ਬਣ ਗਈਆਂ।
ਹਾਂਜੀ, ਆ ਦੇਖਿਓ ਤੋੜ ਕੇ ਇੱਕ। ਆ ਲਓ ਜੀ, ਆ ਲਓ ਜੀ,
ਦੇਖ ਲਓ।
ਆ ਲਓ ਜੀ, ਆ ਫਲੀਆਂ ਵੀ ਬਣਨੀਆਂ ਸ਼ੁਰੂ ਹੋ ਗਈਆਂ ਨੇ ਤੇ ਗੰਦਲ ਵੀ ਜਿਹੜੀ ਆ ਪੱਕ ਚੁੱਕੀ ਆ, ਹੈ
ਹਾਂਜੀ ਹਾਂਜੀ, ਇਕੱਲੇ ਫੁੱਲ ਹੀ ਨੇ ਪੱਕ ਗਈ, ਉਹ ਟੁੱਟਦੀ ਨਹੀਂ ਗੀ। ਨਹੀਂ ਤੇ ਇੱਥੇ ਨਹੀਂ ਤਾਂ ਗੰਦਲਾਂ ਦੇ ਸਾਗ ਬਣਦਾ ਤਾਂ ਸਾਰਾ ਸਿਆਲ ਸਕਦਾ ਦਸੰਬਰ।
ਤੇ ਸਾਰਾ ਸਿਆਲ ਬਣਦਾ। ਤੇ ਹਜੇ ਦਸੰਬਰ ਆ, ਤੇ ਜਨਵਰੀ ਕਦੋਂ ਆਈ ਤੇ ਫਰਵਰੀ ਕਦੋਂ ਆਈ?
ਹਾਂ ਹਾਂ, ਤੇ ਫਦੋਂ ਕਦੇ
ਤੇ ਇਹ ਕਿਸਮ ਕਿਹੜੀ ਆ ਸਾਨੂੰ ਕਿਸਮ ਨਹੀਂ ਪਤਾ, ਪਰ ਹਾਂ ਅਸੀਂ ਕੁਦਰਤੀ ਲੰਘਦਿਆਂ ਨੇ ਗੱਡੀ ਰੋਕੀ ਆ ਤੇ ਵਿੱਚ ਬਹੁਤ ਉੱਚੀ ਆ ਸਰੋਂ।
ਵਰਾਇਟੀ ਦਾ ਨਹੀਂ ਪਤਾ, ਆਪਾਂ ਕੁਦਰਤੀ ਬੰਨੇ ਤੇ ਤੁਰੇ ਜਾਂਦੇ ਹੁੰਦੇ ਸੀਗੇ।
ਦੇਖੋ ਸਰਦਾਰ ਜੀ, ਛੇ ਛੇ ਫੁੱਟ, ਇੰਨੀ ਉੱਚੀ ਸਰੋਂ ਵੀ ਨਹੀਂ ਹੁੰਦੀ ਹੈ।
ਤਕਰੀਬਨ ਪੰਜ ਛੇ ਛੇ ਫੁੱਟ ਦਾ ਲਾਗੇ ਬੂਟਾ ਗਿਆ। ਨਹੀਂ, ਸਰੋਂ ਵੀ ਇੰਨੀ ਨਹੀਂ ਦੇਖੀ। ਵਰਾਇਟੀ ਤੇ ਆ ਜਾਂ ਵੈਦਰ ਦਾ ਜਿਹੜਾ ਕਲਾਈਮੇਟ ਦਾ ਆਪਾਂ ਇੱਥੇ ਮਿਣ ਦਿੰਦੇ ਆ।
ਹੁਣ ਸਾਨੂੰ ਇਹ ਨਹੀਂ ਪਤਾ ਹੈਗਾ ਇਹ ਕਿਹੜੀ ਸਰੋਂ ਆ, ਵੀ ਇਹਨਾਂ ਨੇ ਖਾਸ ਇਸੇ ਪਰਪਸ ਲਈ ਬੀਜੀ ਆ ਹਨਾ ਵੀ, ਜਾਂ ਇਹ ਤੇਲ ਲਈ ਆ
ਬੀਜਿਆ, ਹਾਂ ਹਾਂ ਸੀਡ ਹੈਗੀ ਤਾਂ ਤੇਲ ਹੈਗੀ ਤਾਂ ਤੇਲ ਵਾਸਤੇ ਕੋਈ ਨਵੀਂ ਵਰਾਇਟੀ ਹੋ ਸਕਦੀ ਆ, ਪਰ ਫੇਰ ਵੀ ਇੰਨੀ ਅਰਲੀ ਵਰਾਇਟੀ ਆਉਣੀ ਨਹੀਂ ਚਾਹੀਦੀ।
ਜੀ। ਇਹ ਕੁਦਰਤ ਦੀ ਜਾਣੀ ਗੇੜ ਆ, ਇਹ ਅਰਲੀ ਨਹੀਂ ਆਉਣਾ ਚਾਹੀਦਾ।
ਕ ਕੁਦਰਤ ਦੀ ਕ ਕੁਦਰਤ ਦਾ ਗੇੜ ਆ।
ਇਹ ਤੁਸੀਂ ਸਰੋਂ ਦੇਖ ਲਓ ਪਹਿਲਾਂ, ਸਰੋਂ ਦੇ ਨਾਲ ਤੁਹਾਨੂੰ ਅਗਲੀ ਚੀਜ਼ ਇੱਕ ਹੋਰ ਦਿਖਾਲਦੇ ਆ। ਤੁਸੀਂ ਇਕੱਲੀ ਸਰੋਂ ਦੇਖ ਕੇ ਨਾ ਟੈਨਸ਼ਨ ਲਿਓ, ਤੁਹਾਨੂੰ ਹੋਰ ਵੀ ਦਿਖਾਲਦੇ ਆ ਇੱਕ ਚੀਜ਼, ਉਹ ਵੀ ਨਾਲ ਲੱਗਦੀ ਦੇਖ ਲਓ। ਤੇ ਹੁਣ ਤੁਹਾਨੂੰ ਦਿਖਾਲਦੇ ਆ ਬਾਗ ਦੇ ਵਿੱਚ ਕਿ ਬਾਗ 'ਚ ਕੀ ਮੰਜ਼ਰ ਆ। ਅਸੀਂ ਉੱਥੋਂ ਵਾਪਸ ਆਏ ਕਪੂਰਥਲੇ ਤੋਂ, ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਆ, ਮਤਲਬ ਹਨੇਰ ਪੈ ਗਿਆ ਦਿਨੇ ਹੀ ਹਨਾ, ਤੁਸੀਂ ਦੇਖ ਸਕਦੇ ਆ ਆਲੇ ਦੁਆਲੇ। ਤੇ ਬਈ ਇੱਥੇ ਵੀ ਕੁਝ ਬੂਟਿਆਂ ਦੇ ਉੱਤੇ ਤੁਹਾਨੂੰ ਇੱਕ ਦਿਖਾਲਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਗਲੋਬਲ ਵਾਰਮਿੰਗ ਆ ਜਾਂ ਜਿਹੜਾ ਵੈਦਰ ਚੇਂਜ ਹੋ ਰਿਹਾ, ਕਲਾਈਮੇਟ ਚੇਂਜ ਆ, ਉਹ ਇਫੈਕਟ ਕਰ ਰਿਹਾ।
ਇੱਧਰ ਤਾਂ ਨਹੀਂ ਕੋਈ? ਹਾਂਜੀ ਹਾਂਜੀ।
ਹਾਂਜੀ ਦੱਸਿਓ ਜੀ ਜਰਾ।
ਇਹਦਾ ਗੋਲਡੀ ਜੀ, ਆਪਾਂ ਚਲੋ ਉੱਥੇ ਵੀ ਦੇਖ ਕੇ ਆਏ ਆ ਤੇ ਇੱਥੇ ਵੀ ਆਪਾਂ ਦੇਖਦੇ ਆਪਣੇ ਬਾਗ ਵਿੱਚ ਇੱਥੇ ਵੀ ਫਲਾਵਰਿੰਗ ਸ਼ੁਰੂ ਹੋਈ ਆ, ਜਿਹੜੀ ਕਿ ਅੱਜ ਕੱਲ੍ਹ ਫਲਾਵਰਿੰਗ ਨਹੀਂ ਹੋਣੀ ਚਾਹੀਦੀ ਸੀਗੀ।
ਹਾਂ ਜੀ,
ਜਿੱਦਾਂ ਵੀ ਵੈਦਰ ਕਲਾਈਮੇਟ ਦਾ ਹੀ ਆਹ ਸਿਲਸਿਲਾ, ਅੱਜ ਕੱਲ੍ਹ ਪੱਤੇ ਝੜਦੇ ਆ, ਨਾ ਕਿ ਫਲਾਵਰਿੰਗ ਆਉਂਦੀ ਆ।
ਅੱਛਾ ਜੀ, ਇਹ ਫਲਾਵਰਿੰਗ ਤਾਂ ਹੋਣੀ ਚਾਹੀਦੀ ਆ ਜਾ ਕੇ ਫਰਵਰੀ 'ਚ ਹੋਣੀ ਚਾਹੀਦੀ ਆ ਨਾ।
ਤੇ ਫਲਾਵਰਿੰਗ ਜਾ ਕੇ ਫਰਵਰੀ ਵਿੱਚ ਆਉਣੀ ਚਾਹੀਦੀ ਆ।
ਆਹ ਵਾਲੇ ਆ,
ਇਹਦੇ ਛੋਟੇ ਛੋਟੇ ਫਲਾਵਰ ਹੁਣ ਆ ਗਏ ਇਸ ਚੀਜ਼ ਵਿੱਚ, ਤੇ ਇਹ ਨਹੀਂ ਆਉਣੇ ਚਾਹੀਦੇ ਸੀਗੇ।
ਹਾਂ ਆ ਆ ਦੇਖਿਓ ਜੀ, ਆ ਫੁੱਲ ਆਏ ਹੋਏ ਆ।
ਕਈ ਤੇ ਨਾਖਾਂ ਦੇ ਬੂਟਿਆਂ ਤੇ ਵੀ ਇੱਕ ਤੇ ਦੋ ਤੇ ਮੈਂ ਦੇਖੇ ਆ, ਤੇ ਅੱਜ ਕੱਲ੍ਹ ਨਹੀਂ ਆਉਣੀ ਚਾਹੀਦੇ ਸੀਗੇ।
ਅੱਛਾ ਜੀ, ਲਓ ਜੀ,
ਤੇ ਸਾਰਾ ਵੈਦਰ ਦਾ ਜਿਹੜਾ ਹਰੇਕ ਚੀਜ਼ ਤੇ ਹੀ ਫਰਕ ਪੈਂਦਾ ਹੈ।
ਇਹ ਬੂਟਾ ਕਾਹਦਾ ਆ?
ਇਹ ਹੈਗਾ ਆਪਣੇ ਆਲੂ ਬੁਖਾਰਾ ਜੀ।
ਆਲੂ ਬੁਖਾਰੇ ਦੇ ਉੱਤੇ ਫਲਾਵਰ ਆਉਂਦੇ ਆ ਫਰਵਰੀ 'ਚ।
ਹਾਂਜੀ ਹਾਂ ਹਾਂ ਫਰਵਰੀ ਵਿੱਚ ਹੀ ਜਾ ਕੇ ਆਉਣਾ ਆ, ਤੇ ਜਿਹੜੇ ਕਿ ਦਸੰਬਰ ਵਿੱਚ ਹੀ ਸ਼ੁਰੂ ਹੋ ਗਏ ਆ।
ਅੱਛਾ ਜੀ,
ਇਹ ਉਹਦਾ ਝੜ ਜਾਣਗੇ, ਠੰਡ ਦੇ ਨਾਲ ਝੜ ਜਾਣਗੇ, ਪਰ ਇਹ ਆਉਣੇ ਨਹੀਂ ਚਾਹੀਦੇ ਸੀਗੇ।
ਹਾਂ ਜੀ,
ਸ਼ਾਇਦ ਝੜ ਵੀ ਸਕਦੇ ਆ ਇਹ ਠੰਡ ਦੇ ਨਾਲ, ਪਰ ਇਹ ਚਾਹੀਦੇ ਸੀਗੇ ਫਰਵਰੀ ਵਿੱਚ, ਸ਼ੁਰੂ ਵਿੱਚ ਫਰਵਰੀ 'ਚ ਫਲਾਵਰਿੰਗ ਆਉਂਦੇ।
ਹਾਂ ਹੂੰ
ਫਿਰ ਇੱਕ ਤੇ ਨਹੀਂ ਤੇ ਹੁੰਦੀ ਨਹੀਂ, ਬਹੁਤ ਘੱਟ ਦੇਖਿਆ ਵਾ।
ਕਦੇ ਹੁੰਦੀ ਨਹੀਂ ਇਦਾਂ, ਕਿਉਂਕਿ ਹੁਣ ਇਹਦੇ ਵੀ ਪੱਤੇ ਝੜਨੇ ਆ।
ਇਹਦੇ ਪੱਤੇ ਹੁਣ ਤਕਰੀਬਨ ਕਾਫੀ ਝੜ ਗਏ ਆ, ਜਿਹੜੇ ਥੋੜੇ ਬਾਰੇ ਰਹਿੰਦੇ ਆ ਇੱਕ ਦੋ ਚੌਂ ਦਿਨਾਂ ਵਿੱਚ, ਬਾਕੀ ਇਹ ਵੀ ਝੜ ਜਾਣੇ ਆ ਇਹਦੇ ਤਾਂ।
ਹਾਂਜੀ, ਤੇ ਆ ਜਿਹੜੇ ਅੱਗੇ ਬੂਟੇ ਆ ਤੁਸੀਂ ਇਹ ਤੇ ਵੀ ਦੇਖੋ, ਇਹਦੇ ਉੱਤੇ ਵੀ ਬੂ ਫੁੱਲ ਜਿਹੜੇ ਆ ਕੁਝ ਥਾਵਾਂ ਤੇ ਆ ਚੁੱਕੇ ਆ।
ਆ ਆ ਚੁੱਕੇ ਤੇ ਹਾਂਜੀ,
ਠੀਕ ਹੈ ਜੀ, ਇਹ ਤਾਂ ਚਲੋ ਇਹਦੇ ਪੱਤੇ ਝੜ ਗਏ ਆ ਚੰਗੀ ਤਰ੍ਹਾਂ, ਪਰ ਆ ਅੱਗੇ ਇੱਕ ਬੂਟਾ ਦੇਖ ਸਕਦੇ ਆ, ਇਹਦੇ ਤੇ ਵੀ ਆ ਦੇਖੋ ਕੁਝ ਫੁੱਲ ਆਏ ਹੋਏ ਆ। ਠੀਕ ਆ, ਅੱਗੇ ਵੀ ਜਿਹੜੇ ਬੂਟੇ ਨੇ ਉਹ ਉਹਨਾਂ ਦੇ ਉੱਤੇ ਵੀ ਕੁਝ ਕੁਝ ਫੁੱਲ ਆ ਗਏ।
ਉੱਤੇ ਉੱਤੇ ਵੀ ਸੀਗੇ।
ਇਹ ਰੁੱਤ ਨਹੀਂ ਹੈਗੀ। ਸਾਡੇ ਲਈ ਇਹ ਇੱਕ ਚਿੰਤਾ ਦਾ ਵਿਸ਼ਾ ਆ ਕਿ ਰੁੱਤ ਦੇ ਅਨੁਸਾਰ ਜਿਹੜਾ ਕੰਮ ਆ ਨਾ, ਉਹ ਨਹੀਂ ਹੋ ਰਿਹਾ।
ਇਹ ਸ਼ੁਰੂ ਆ ਚੁੱਕੇ ਹੋਏ ਸੀਗੇ।
ਗਰਮੀਆਂ ਦੇ ਵਿੱਚ ਉਸ ਤਰ੍ਹਾਂ ਗਰਮੀ ਨਹੀਂ ਪੈ ਰਹੀ, ਸਰਦੀ 'ਚ ਉਸ ਤਰ੍ਹਾਂ ਸਰਦੀ ਨਹੀਂ ਪੈ ਰਹੀ। ਜਦੋਂ ਠੰਡ ਸ਼ੁਰੂ ਹੁੰਦੀ ਵੀ ਆ, ਉਹ ਬਹੁਤ ਲੇਟ ਜਾ ਕੇ ਹੋ ਰਹੀ ਆ।
ਹੈ ਕਿਤੇ ਨਹੀਂ, ਜਿੱਦਾਂ ਇਹ ਇਹ ਤੇ ਵੀ ਸ਼ੁਰੂ ਹੋ ਗਿਆ ਇਹ ਤੇ ਜਿੱਦਾਂ ਜਦੋਂ ਜਾਂ ਫਰਵਰੀ 'ਚ ਜਾਂ ਬਹੁਤ ਜ਼ਿਆਦਾ ਫਲਾਵਰਿੰਗ ਆਉਂਦੀ, ਉਹ ਤੇ ਸਾਰਾ ਬੂਟਾ ਹੀ ਚਿੱਟਾ ਸਾਰਾ ਹੋ ਜਾਂਦਾ।
ਹਾਂ ਜੀ,
ਪਰ ਫੇਰ ਵੀ ਅੱਜ ਕੱਲ੍ਹ ਇਹ ਫਲਾਵਰਿੰਗ ਆਉਣੀ ਨਹੀਂ ਚਾਹੀਦੀ, ਆਉਣੀ ਨਹੀਂ ਚਾਹੀਦੀ ਹੈਗਾ।
ਹਾਂ, ਆਉਣੀ ਨਹੀਂ ਚਾਹੀਦੀ, ਚਿੰਤਾ ਦਾ ਵਿਸ਼ਾ ਹੈ ਵੈਸੇ।
ਆਉਣ ਵਾਲਾ ਟਾਈਮ ਤਾਂ ਫਰਕ ਪਊਗਾ ਵੀ ਹਰੇਕ ਚੀਜ਼ ਦੇ ਉੱਤੇ। ਜਿੱਦਾਂ ਜਿੱਦਾਂ ਆਪਾਂ ਸਰ੍ਹੋਂ ਵੀ ਦੇਖ ਕੇ ਆਏ ਹਾਂ, ਇਹ ਤੇ ਵੀ ਆਪਾਂ ਦੇਖ ਲਿਆ ਜਿਹੜਾ ਵੈਦਰ ਕਲਾਈਮੇਟ ਜਿਹੜਾ ਹੈਗਾ ਵਾ,
ਜੀ ਜੀ, ਹੂੰ ਹੂੰ ਜੇ ਠੰਡ ਪਹਿਲਾਂ ਸ਼ੁਰੂ ਹੁੰਦੀ ਤੇ ਸ਼ਾਇਦ ਨਾ ਆਉਂਦੇ।
ਸ਼ਾਇਦ ਇਹ ਨਾ ਆਉਂਦੇ। ਹਾਂ,
ਠੰਡ ਦੇ ਥੋੜਾ ਦੇਰੀ ਨਾਲ ਸ਼ੁਰੂ ਹੋਣ ਕਰਕੇ ਵੀ ਆ, ਕਿਉਂਕਿ ਜ਼ਿਆਦਾ ਧੁੰਦਾਂ ਤੇ ਦੋ ਚਾਰ ਦਿਨ ਹੀ ਹੋਏ ਆ ਹਜੇ ਪੈਣ ਲੱਗੀਆਂ ਆ, ਤੇ ਅੱਜ ਆ ਪਹਿਲੀ ਧੁੰਦ ਆ ਕਿ ਸਾਡੇ ਇਲਾਕੇ ਦੇ ਵਿੱਚ ਧੁੱਪ ਨਹੀਂ ਨਿਕਲੀ, ਪਰ ਜਿੱਥੋਂ ਆਪਾਂ ਆਏ ਆ ਉਥੇ ਧੁੱਪ ਸੀਗੀ, ਹਨਾ, ਬੜੀ ਵਧੀਆ ਧੁੱਪ ਸੀਗੀ।
ਦੇਰੀ ਆਉਣ ਦੇ ਨਾਲ ਵੀ ਇਫੈਕਟ ਪੈ ਸਕਦਾ। ਹਾਂ ਹਾਂਜੀ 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 ਉੱਥੇ ਜ਼ਰੂਰ ਸੀਗੇ, ਉੱਥੇ ਧੁੱਪ ਸੀਗੀ ਉੱਥੇ। ਹਾਂਜੀ ਹਾਂਜੀ ਹਾਂਜੀ
ਪਰ ਸਾਡੇ ਇਲਾਕੇ 'ਚ ਇੱਧਰ ਆ ਸ਼ਾਹਕੋਟ 'ਚ ਤੁਸੀਂ ਦੇਖੋ, ਆ ਸ਼ਾਮ ਦੇ ਚਾਰ ਕੁ ਵਜੇ, ਸਾਢੇ ਕੁ ਚਾਰ ਹੋਏ ਆ ਸ਼ਾਇਦ, ਤੇ ਦੇਖੋ ਕਿੰਨਾ ਮਤਲਬ ਹਨੇਰ ਪੈ ਚੁੱਕਾ ਆ।
ਸਾਢੇ ਕੁ ਚਾਰ। ਹਾਂ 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 ਜਾਂ ਤਾਂ ਹਾਂਜੀ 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 ਹਾਂਜੀ
ਤੇ ਇੱਥੇ ਆ ਜਿਹੜੇ ਬੂਟੇ ਆ ਸਾਡੇ, ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਬਣੇ। ਇਹਨਾਂ ਨੇ ਦੱਸਿਆ ਅਸੀਂ ਬਾਗ ਦੇ ਵਿੱਚ ਇਹਨਾਂ ਨੇ ਘੁੰਮਦਿਆਂ ਇੱਕ ਕਿਸੇ ਬੂਟੇ ਦੇ ਉੱਤੇ, ਨਾਖਾਂ ਵਾਲੇ ਦੇ ਉੱਤੇ ਵੀ ਫਲਾਵਰਿੰਗ ਦੇਖੀ ਆ, ਜਦ ਕਿ ਇਹਨਾਂ ਦਿਨਾਂ 'ਚ ਫਲਾਵਰਿੰਗ ਨਹੀਂ ਹੋਣੀ ਚਾਹੀਦੀ।
ਵੀ ਹਾਂਜੀ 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 ਤੇ ਨਹੀਂ ਹੋਣਾ ਚਾਹੀਦਾ, ਫਲਾਵਰ ਨਹੀਂ ਸੀਗਾ ਤੇ ਉਹਦਾ ਆਪਾਂ ਉਦੋਂ ਖਿਆਲ ਨਹੀਂ ਕੀਤਾ ਤੇ ਵੀ ਇਹ ਕਿਉਂ ਆਉਂਦੇ ਜਾਂ ਕਿਸ ਤਰ੍ਹਾਂ।
ਜੀ ਜੀ
ਅੱਜ ਫੇਰ ਆਪਾਂ ਸਰ੍ਹੋਂ ਵੀ ਦੇਖੀ ਤੇ ਇੱਥੇ ਵੀ ਆਣ ਕੇ ਦੇਖਿਆ, ਫੇਰ ਥੋੜ੍ਹਾ ਜਿਹਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਆਉਣ ਵਾਲੇ ਟਾਈਮ ਵਿੱਚ
ਜੀ, ਬਈ ਤਗ ਟੁੱਟਦਾ ਪਿਆ ਆ, ਹੈਂ, ਯਾਨੀ ਕਿ ਕੁਦਰਤ ਦੇ ਨਿਯਮ ਹੀ ਜਿਹੜੇ ਨੇ ਉਹਨਾਂ ਤੋਂ ਬਾਹਰ ਹੋ ਕੇ ਗੱਲਾਂ ਹੋ ਰਹੀਆਂ ਆ।
ਤਾਂ ਤੁਹਾਡਾ। ਹਾਂਜੀ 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 ਆਹਾ ਜਾਂ ਕੁਦਰਤ ਨਾਲ ਆਪਾਂ ਖਿਲਵਾੜ ਕਰਦੇ ਹਾਂ ਤੇ ਕੁਦਰਤ ਵੀ ਆਪਦੇ ਫਿਰ ਰੰਗ ਦਿਖਾਉਂਦੀ ਦਿਖਾਉਂਦੀ ਆ।
ਹੂੰ
ਤੇ ਇਸ ਕਰਕੇ ਵੀ ਆਪਾਂ ਨੂੰ ਜਿਸ ਤਰ੍ਹਾਂ ਹੀ ਵਾਤਾਵਰਨ ਹੈਗਾ ਉਹਨੂੰ ਸ਼ੁੱਧ ਰੱਖਣ ਦੇ ਲਈ ਆਪਣਾ ਜਿੰਨਾ ਵੀ ਯੋਗਦਾਨ ਪਾ ਸਕਦੇ ਓਨਾ ਜ਼ਰੂਰ ਪਾਉਣਾ ਚਾਹੀਦਾ।
ਹੂੰ ਚਾਰ ਦਿਨ ਪਹਿਲਾਂ ਹੀ ਮੇਰੇ ਨਾਲ ਕੋਈ ਗੱਲ ਕਰ ਰਿਹਾ ਸੀ ਕਿ ਯਾਰ ਜਿਹੜੀ ਠੰਡ ਆ ਉਹ ਤਾਂ ਹੋਈ ਨਹੀਂ ਐਤਕੀ, ਚੌਦਾਂ ਪੰਦਰਾਂ ਦਸੰਬਰ ਤੱਕ ਵੀ ਠੰਡ ਨਹੀਂ ਸੀ ਹੋਈ।
ਹਾਂ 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 ਇਹ ਗੋਲਡੀ ਜੀ, ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਮੈਂ ਸ਼ੇਅਰ ਕੀਤੀ ਗੱਲ ਵੀ ਦੀਵਾਲੀ ਤੇ ਲੋਕੀ ਪਸ਼ੂ ਅੰਦਰ ਕਰ ਦਿੰਦੇ ਸੀਗੇ, ਤੇ ਐਤਕੀ ਨਵੰਬਰ ਵਿੱਚ ਮੇਰਾ ਖਿਆਲ ਏਸੀ ਲੋਕੀ ਲਾਉਂਦੇ ਸੀਗੇ।
ਜੀ।
ਹੈ ਕਿ ਨਹੀਂ? ਇਹਦਾ ਵੈਦਰ ਦਾ ਫਰਕ ਤਾਂ ਹੈਗਾ ਹੀ ਹੈਗਾ।
ਹੂੰ
ਹੁਣ ਕਈ ਥਾਈਂ ਇਸ ਮਹੀਨੇ ਜ਼ਿਆਦਾ ਤਕਰੀਬਨ ਸਾਰਿਆਂ ਨੇ ਪੱਖੇ ਪੁੱਖੇ ਬੰਦ ਕੀਤੇ ਹੋਣੇ, ਨਹੀਂ ਤਾਂ ਪੱਖੇ ਚੱਲਦੇ ਰਹੇ ਆ ਤਕਰੀਬਨ ਤਾਂ, ਹੈ ਕਿ ਨਹੀਂ?
ਹੂੰ ਹੂੰ ਬਿਨਾਂ ਸ਼ੱਕ।
ਤੇ ਇੰਨਾ ਉਨੀ ਠੰਡ ਨਹੀਂ ਪਈ ਜਿੰਨੀ ਪੈਣੀ ਚਾਹੀਦੀ ਸੀਗੀ। ਇਹ ਵੀ ਹੈ ਪੋਹ ਦਾ ਮਹੀਨਾ,
ਉੱਤੋਂ ਪੋਹ ਦਾ ਮਹੀਨਾ।
ਉੱਤੇ ਪੋਹ ਦੇ ਮਹੀਨੇ ਤੇ ਧੁੰਦ ਹੀ ਪੋਹ ਦੇ ਮਹੀਨੇ ਸ਼ੁਰੂ ਹੋਈ ਆ।
ਜੀ ਜੀ, ਹਨਾ। ਸੋ ਦੋਸਤੋ, ਇੱਕ ਚਿੰਤਾ ਦਾ ਵਿਸ਼ਾ ਆ, ਚਿੰਤਾ ਕਰਨ ਦੀ ਸਾਨੂੰ ਲੋੜ ਆ ਇਹਦੇ ਉੱਤੇ, ਤੇ ਆਪਾਂ ਚਾਹੁੰਦੇ ਆ ਕਿ ਇਹਨਾਂ ਤੇ ਲੰਬੀਆਂ ਗੱਲਾਂ ਬਾਤਾਂ ਚਰਚਾ ਹੋਵੇ, ਚਰਚਾ ਹੋਵੇ ਤੇ ਜਾਂ ਕਿ ਉਹ ਹੌਲੀ ਹੌਲੀ ਫਿਰ ਕੁਛ ਐਕਸ਼ਨ ਉਹਦੇ ਤੇ ਜ਼ਰੂਰ ਅਸੀਂ ਕਰੀਏ, ਕਿਉਂਕਿ ਗੱਲਾਂ ਨਾਲ ਨਹੀਂ, ਗਲੇਸ਼ੀਅਰਾਂ ਤੇ ਪਈ ਹੋਈ ਬਰਫ਼ ਪਿਘਲਦੀ ਪਈ ਆ।
ਉਹ ਤਾਂ ਐਕਸ਼ਨ ਹੋਏ। ਹਾਂਜੀ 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 ਹਾਂ
ਭਾਈ ਕਦੋਂ ਕਿਹੜੇ ਵੇਲੇ ਕੀ ਹੋ ਜਵੇ ਕੁਛ ਨਹੀਂ ਪਤਾ। ਤੋ ਜਾਨ ਹੈ ਤੋ ਜਹਾਨ ਹੈ ਵਾਲੀ ਗੱਲ ਆ ਵੀ ਇਹ ਜਹਾਨ ਜਿਹੜਾ ਆ ਉਹਨੂੰ ਕਾਇਮ ਰੱਖਾਂਗੇ ਤੇ ਆਪਾਂ ਰਵਾਂਗੇ, ਠੀਕ ਹੈ ਨਾ?
ਹਾਂ ਹਾਂਜੀ ਹਾਂਜੀ।
ਕੀ ਕਰਾਂਗੇ?
ਬਾਕੀ ਗੋਲਡੀ ਜੀ, ਆਪਣੇ ਕੋਲ ਮੁੰਡਾ ਸਤਨਾਮ ਸਿੰਘ ਵੀ ਆਇਆ ਹੋਇਆ ਵਾ, ਮੇਜਰ ਸਾਹਿਬ ਆਇਆ ਆਰਮੀ ਵਿੱਚੋਂ ਹੈ, ਤੇ ਇਹ ਆਪ ਦਾ ਆਪ ਹੀ ਸਾਰਾ ਕੁਝ ਦੱਸਣਗੇ ਵੀ ਕਿਸ ਤਰ੍ਹਾਂ ਵਾ, ਕਿ ਵੀ ਇਹ ਵੀ ਬਾਗਬਾਨੀ ਵਾਲੇ ਨੌ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਉਹ ਵੀ ਬਾਗਬਾਨੀ ਵਾਲੇ ਪਾਸੇ ਆ ਰਹੇ ਆ।
ਹਾਂਜੀ, ਗੱਲ ਕਰਿਓ ਜੀ ਮੇਜਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਜੀ ਹਾਂ ਸਰ, ਆ ਲੈ ਲਿਓ ਪਲੀਜ਼, ਕਰ ਲਓ ਕਰ ਲਓ ਗੱਲ ਜੀ।
ਬਿਲਕੁਲ ਜੀ।
ਜੀ ਜੀ ਕਰੋ ਗੱਲ
ਹਾਂਜੀ ਹਾਂਜੀ, ਸਾਡਾ ਵੀ ਦੇਖੋ ਹੁਣ ਅੱਜ ਸਪੈਸ਼ਲੀ ਅੰਕਲ ਜੀ ਨਾਲ, ਇਹਨਾਂ ਨਾਲ, ਸਰਦਾਰ ਜੀ ਹੁਣਾਂ ਨਾਲ ਗੱਲ ਹੋਈ ਮੇਰੀ। ਬਾਰਾਂ ਦਿਨਾਂ ਦਾ ਸੀਗਾ ਕਿ ਇਹਨਾਂ ਨੂੰ ਮਿਲੀਏ, ਅਤੇ ਕਿਉਂਕਿ ਅਸੀਂ ਵੀ ਬਾਗਬਾਨੀ 'ਚ ਕਦਮ ਰੱਖਣਾ ਚਾਹੁੰਦੇ ਸੀਗੇ ਕਿ ਜਿਹੜੀ ਆਪਾਂ ਪਰੰਪਰਕ ਜਿਹੜੀ ਆਪਾਂ ਖੇਤੀ ਕਰਦੇ ਆ ਰਹੇ ਹਾਂ, ਉਹ ਤੋਂ ਹਟ ਕੇ ਆਪਾਂ ਜਿਹੜਾ ਹੈਗਾ ਇਸ 'ਚ ਵੱਲ ਤੁਰੀਏ।
ਖੇਤੀ ਖੇਤੀ ਅੱਗੇ
ਤਾਂ ਅੰਕਲ ਜੀ ਨਾਲ ਇਸੇ ਕਰਕੇ ਅਸੀਂ ਸਪੈਸ਼ਲ ਮਿਲਣ ਆਏ ਹਾਂ ਇਹਨਾਂ ਨੂੰ ਕਿ ਜਾਣੀਏ ਕਿਸ ਤਰ੍ਹਾਂ ਇਹਨਾਂ ਨੇ ਨਾਖ ਹੋ ਗਈ ਜਾਂ ਦੂਜੀ ਕਿਸੇ ਵੀ ਤਰ੍ਹਾਂ ਦੀ ਬਾਗਬਾਨੀ ਕਰਦੇ ਆ, ਕਿੱਦਾਂ ਕਰਦੇ ਆ, ਕਿ ਅਸੀਂ ਵੀ ਯੰਗ ਪੀੜ੍ਹੀ ਨੂੰ ਅਗਾਂਹ ਇੱਧਰ ਨੂੰ ਤੁਰੀਏ ਅਸੀਂ ਵੀ।
ਜੀ। ਇੱਕ ਆਪਣੇ ਬਾਰੇ ਜ਼ਰੂਰ ਦੱਸੋ ਵੀ ਤੁਸੀਂ ਕਿਸ ਜੌਬ ਤੋਂ ਆਏ ਆ ਤੇ ਕਿੱਧਰੋਂ, ਕਿਉਂਕਿ ਉਹ ਇੱਕ ਇੱਕ ਵਧੀਆ ਚੀਜ਼ ਆ ਵੀ
ਕਿਸ ਜੌਬ ਮੌਕੇ ਮੈਂ
ਹਾਂਜੀ ਹਾਂਜੀ।
ਨੌਜਵਾਨਾਂ ਨੂੰ ਪਤਾ ਲੱਗੇ।
ਦੇਖੋ ਜੀ, ਮੈਂ ਇੰਡੀਅਨ ਆਰਮੀ 'ਚ ਹੀ ਸੀਗਾ ਜੀ ਆਫੀਸਰ, ਅਤੇ ਮੈਂ ਐਜ਼ ਅ ਕੈਪਟਨ ਹੋਇਆ ਸੀ ਭਰਤੀ।
ਅੱਛਾ
ਮੈਂ ਫਿਰ ਦਸ ਸਾਲ ਕਰਕੇ ਕੁਛ ਪਰਿਵਾਰ ਦੇ ਇੱਦਾਂ ਦੇ ਮਸਲੇ ਬਣੇ ਕਿ ਮੈਂ ਛੱਡ ਕੇ ਚਲੋ ਆਪਣੇ ਇਸ ਕੁਛ ਕਿੱਤੇ ਵੱਲ ਧਿਆਨ ਦਿੱਤਾ ਕਿ ਆਪਾਂ ਖੇਤੀਬਾੜੀ ਵੱਲ ਵੀ ਤੁਰੀਏ, ਆਪਣੀ ਜਿਹੜੀ ਹੈਗੀ ਆ ਜੱਦੀ ਪੈਲੀ ਸੀ ਜਾਂ ਉਹ ਸਾਂਭੀਏ ਉਹਨੂੰ, ਖੇਤੀਬਾੜੀ ਨੂੰ ਸਾਂਭੀਏ। ਅਤੇ ਬਸ ਕਰਦੇ ਕਰਦੇ ਬਸ ਇੱਧਰ ਰੁਝਾਨ ਬਣ ਗਿਆ ਕਿ ਆਪਾਂ ਹੁਣ ਬਾਗਬਾਨੀ ਵੱਲ ਤੁਰੀਏ।
ਅੱਛਾ ਜੀ, ਬੱਲੇ, ਸੋ ਬਾਗਬਾਨੀ ਵੱਲ ਵੀਰ ਹੁਣੀ ਆਏ
ਇਸੇ। ਹਾਂਜੀ ਹਾਂਜੀ,
ਬਾਗਬਾਨੀ ਵਾਲੇ ਵੀਰਬਾਨੀ ਆ ਰਹੇ ਆ।
ਆ, ਚੰਗੀ ਗੱਲ ਆ, ਹਨਾ?
ਤੇ ਮੈਂ ਗੱਲ ਅੱਗੇ ਵੀ ਕਈ ਵਾਰੀ ਕਰਦਾ ਵਾਂ, ਇਹ ਗੋਲਡੀ ਜੀ ਤੁਹਾਡੇ PR Panjab ਤੇ ਵੀਡੀਓ ਦੇਖ ਕੇ ਹੀ ਇਹ ਇਨਕਰੇਜ ਹੋਏ ਆ।
ਇਨਕਰੇਜ ਹੋਇਆ ਬਿਲਕੁਲ।
ਇੱਦਾਂ ਨਹੀਂ ਵੀ ਆਪਾਂ ਕਹਿ ਦਈਏ ਵੀ ਬਿਲਕੁਲ ਸਿੱਧੇ ਆ, ਪਰ ਜਿਹੜਾ ਸੋਸ਼ਲ ਮੀਡੀਆ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇ ਰਿਹਾ ਵਾ, ਜੇ
ਸਹੀ, ਸਿੱਧੇ ਫਾਇਦਾ
ਜੀ।
ਆਪਾਂ ਸਹੀ ਤਰੀਕੇ ਵਾਸਤੇ ਇਹਨੂੰ ਸੋਸ਼ਲ ਮੀਡੀਆ ਨੂੰ ਵਰਤਦੇ ਆ। ਇਹਦੇ ਵਰਗਾ ਵਧੀਆ ਕੋਈ ਪਲੇਟਫਾਰਮ ਵੀ ਹੈ ਨਹੀਂ ਜਿੱਥੋਂ ਇਨਫੋਰਮੇਸ਼ਨ ਮਿਲ ਸਕੇ।
ਨਹੀਂ ਤਾਂ ਬਿਲਕੁਲ ਸਾਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਹੋਇਆ ਜੀ ਇਹਨਾਂ ਨੇ।
ਹਾਂ ਹਾਂ, ਤੇ ਜੇ ਇੱਦਾਂ ਦੇ
ਸਾਨੂੰ ਸੋਸ਼ਲ ਮੀਡੀਆ ਤੋਂ ਹੀ ਇਸ ਚੀਜ਼ ਦੀ ਜਾਣਕਾਰੀ ਮਿਲੀ ਤਾਂ ਅਸੀਂ ਇਹਨਾਂ ਤਾਈਂ ਪਹੁੰਚੇ।
ਹਾਂ ਹਾਂ ਹਾਂ, ਤੇ ਮੈਂ ਅੱਗੇ ਵੀ ਕਹਿੰਦਾ ਹੁੰਦਾ, ਜਿਹੜੇ ਨੌਜਵਾਨ ਇੱਧਰਲੇ ਪਾਸੇ ਲੱਗੇ ਆ, ਉਹਨਾਂ ਦੀ ਆਪਾਂ ਨੂੰ ਹਮੇਸ਼ਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ, ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਆ।
ਔਰ ਇਦਾਂ ਦੇ ਵੈਦਰ ਚ ਆਏ ਆ
ਤੇ
ਹਾਂਜੀ
ਸਾਰੇ,
ਇੱਦਾਂ ਦੇ ਵੈਦਰ ਵਿੱਚ ਸਾਰੀ ਦਿਹਾੜੀ ਮੇਰੇ ਨਾਲ ਆ ਜਿਨ੍ਹਾਂ ਨੇ ਲਾਈ ਆ, ਸਵੇਰ ਤੋਂ ਲੈ ਕੇ ਹੁਣ ਹੁਣ ਤਾਂ ਮੇਰੇ ਨਾਲ ਦਿਹਾੜੀ ਲਾਈ ਸਾਰੀ ਇੱਦਾਂ ਦੇ ਵੈਦਰ 'ਚ।
ਦੁਨੀਆ ਰਜਾਈਆਂ 'ਚ ਲੁਕੀ ਹੋਣੀ ਆ ਨਹੀਂ ਤੇ। ਜੀ ਜੀ,
ਫਿਰ ਮੋਟਰਸਾਈਕਲ ਤੇ ਹੁਣ ਵੀਹ ਮੀਲ ਤੋਂ ਮੇਰੇ ਕੋਲ ਆਏ ਆ, ਇੱਦਾਂ ਦੇ ਵੈਦਰ 'ਚ ਫਿਰ ਵਾਪਸ ਜਾਣਾ ਵਾ ਵੀ।
ਬਿਨਾਂ ਸ਼ੱਕ।
ਇਸ ਕਰਕੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਨੌਜਵਾਨ ਪੀੜ੍ਹੀ ਨੂੰ ਇੱਧਰਲੇ ਪਾਸੇ ਲਿਆਉਣ ਵਾਸਤੇ ਜੀ।
ਸੋ ਦੋਸਤੋ, ਗੱਲ ਇੰਨੀ ਕਿਆ ਕਿ ਆਪਾਂ, ਸੌਰੀ ਮੈਨੂੰ ਮਾਈਕ ਚਾਹੀਦਾ।
ਹਾਂਜੀ ਹਾਂਜੀ, ਪਲੀਜ਼।
ਹਾਂਜੀ, ਸੋ ਗੱਲ ਇੰਨੀ ਕੁ ਆ ਜੀ ਕਿ ਜਿਹੜੇ ਇਹ ਰੁਝਾਨ ਨੇ ਇਸ ਵਕਤ, ਕੁਦਰਤ ਸਾਨੂੰ ਸੰਕੇਤ ਦਿੰਦੀ ਹੁੰਦੀ ਆ, ਬਸ ਉਹਨਾਂ ਸੰਕੇਤਾਂ ਨੂੰ ਸਮਝ ਜਾਈਏ ਤਾਂ ਕੁਦਰਤ ਫੇਰ ਤੇ ਬਚਾਅ ਹੈਗਾ, ਨਹੀਂ ਤੇ ਆਉਣ ਵਾਲਾ ਸਮਾਂ ਕੋਈ ਬਾਹਲਾ ਜਿਹੜਾ ਹੈਗਾ ਇੰਨਾ ਸੌਖਾ ਨਹੀਂ ਹੈਗਾ। ਸੋ ਆਓ ਆਪਾਂ ਇਹਦੇ ਬਾਰੇ ਜ਼ਰੂਰ ਗੰਭੀਰ ਹੋਈਏ, ਥੋੜ੍ਹਾ ਜਿਹਾ ਸੋਚੀਏ ਤੇ ਇਹਦੇ ਬਾਰੇ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਜਦੋਂ ਕੋਈ ਇੱਦਾਂ ਭਾਈ, ਉਦੋਂ ਸਰਕਾਰਾਂ ਨੂੰ ਇਹ ਵੀ ਗੱਲ ਕਰ ਲਿਆ ਕਰੋ, ਆਪਣੇ ਲੀਡਰਾਂ ਨਾਲ ਇਹ ਵੀ ਗੱਲਾਂ ਕਰਿਆ ਕਰੋ। ਤੇ ਇਕੱਲਾ ਤੁਹਾਡੇ ਮਸਲੇ ਗਲੀਆਂ, ਨਾਲੀਆਂ, ਸੜਕਾਂ ਇਹ ਨਹੀਂ ਹੁੰਦੇ। ਆਪਾਂ ਇਹ ਸਾਰਾ ਕੁਝ ਤਾਂ ਹੀ ਰਹਿਣਾ ਜੇ ਇਨਵਾਇਰਮੈਂਟ, ਇਹ ਕੁਦਰਤ ਮਾਂ, ਇਹ ਧਰਤੀ ਮਾਂ ਸਹੀ ਰਹੀ। ਜੇ ਅਸੀਂ ਇਹਨੂੰ ਹੀ ਉਜਾੜ ਲਿਆ ਤੇ ਆਪਣਾ ਉਜਾੜਾ ਪਹਿਲਾਂ ਆ, ਕੁਦਰਤ ਦੇ ਬਚਦੀ ਬਚੀ ਜਾਣੀ ਆ, ਕੁਦਰਤ ਤੇ ਸਾਡੇ ਬਿਨਾਂ। ਔਰ ਮੈਂ ਇਹ ਵੀ ਕਹਿੰਦਾ ਹੁੰਦਾ ਵੀ ਜਿਹੜੇ ਧਰਤੀ ਦੇ ਜਾਨਵਰ ਆ ਨਾ, ਉਹ ਸਾਡੇ ਬਿਨਾਂ ਤਾਂ ਰਹਿ ਲੈਣਗੇ, ਸਾਡੀ ਸਰਵਾਈਵਲ ਉਹਨਾਂ ਦੇ ਬਿਨਾਂ ਨਹੀਂ ਹੈਗੀ, ਉਹਨਾਂ ਦੇ ਬਿਨਾਂ ਨਹੀਂ ਹੈਗੀ।
ਉਹਨਾਂ ਦੇ ਨਾਲ ਆ।
ਤੋ ਅਸੀਂ ਗੱਲਾਂ ਬਾਤਾਂ ਪਿੱਛੋਂ ਹੀ ਰਿਕਾਰਡ ਕਰਦੇ ਆਏ ਤੇ ਬਹੁਤ ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਜ਼ਰੂਰ ਕਰ ਲਈਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।